ਦੇ ਵਿੱਚ ਜਿਹੜਾ ਲੀਡਰ ਆਫ ਦੀ اپੋਜੀਸ਼ਨ ਹੁੰਦਾ ਹੈ ਉਹਨੂੰ ਸ਼ੈਡੋ ਚੀਫ ਮਿਨਿਸਟਰ ਕਹਿੰਦੇ ਆ ਜੀ ਇਹ ਸ਼ੈਡੋ ਚੀਫ ਮਿਨਿਸਟਰ ਜਾਂ ਲੀਡਰ ਆਫ ਦੀ اپੋਜੀਸ਼ਨ ਇਸ ਕਿਸਮ ਦੀ ਬਰਿਆਦਾ ਦੇ ਸ਼ਬਦ استعمال ਕੀਤੇ ਜਾਂਦੇ ਮੈਂ ਸਭ ਨੇ ਇਸ ਤੋਂ ਵੱਡੀ ਅਫਸੋਸਨਾ ਗੱਲ ਕੀਤੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਵਿਸ਼ੇਸ਼ ਆਪਣੀ ਨੌਜਵਾਨ ਪੀੜ੍ਹੀ ਨੂੰ ਚੀਫ ਮਿਨਿਸਟਰ ਪੰਜਾਬ ਕਿਸ ਕਿਸਮ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਜਿਹੜੇ ਇਹਨਾਂ ਤੇ ਇਲਜ਼ਾਮ ਹਨ ਦੇਖੋ ਆਪੋਜੀਸ਼ਨ ਦਾ ਕੰਮ ਹੈ ਗਵਰਨਮੈਂਟ ਨੂੰ ਪਿੰਡ ਡਾਊਨ ਕਰਕੇ ਰੱਖਣਾ ਜਿਹੜੇ ਜੋ ਵੀ ਤੁਸੀਂ ਕੱਲ ਵੇਖੋ ਕੱਲ ਨੌਜਵਾਨ ਬੱਚੇ ਤੇਨਾਂ ਨੂੰ ਗੋਲੀਆਂ ਮਾਰਦੇ ਹਲਾਕ ਕਰ ਦਿੱਤਾ ਹੈ ਬਰੋਜਪੁਰ ਅਸੀਂ ਪਹਿਲੇ ਦਿਨੋਂ ਬੀਏਸੀ ਦੀ ਕਮੇਟੀ 'ਚ ਵੀ ਗੱਲ ਕੀਤੀ ਸਪੀਕਰ ਸਾਹਿਬ ਨੂੰ ਸਪੀਕਰ ਸਾਹਿਬ ਸਾਰੇ ਨਾਲੋਂ ਵੱਡਾ ਪੰਜਾਬ ਦੇ ਬਹੁਤ سارے ਮਸਲੇ ਨੇ ਬਟ ਉਹਨਾਂ ਸਾਰਿਆਂ ਨਾਲੋਂ ਵੱਡਾ ਮਸਲਾ ਲਾਏ ਐਂਡ ਆਟ ਹੈ ਉਦੇਚੇ ਤੁਸੀਂ ਡਿਸਕਸ਼ਨ ਦਾ ਵਕਤ ਉਹ ਕੋ ਡਿਸਕਸ਼ਨ ਨਹੀਂ ਹੋਈ ਕਿੱਥੇ ਉਹ ਲਾਰੈਂਸ ਬਿਸ਼ਰ ਹੋਈ ਤੋਂ ਲੈ ਕੇ ਤੁਸੀਂ ਹਰ ਰੋਜ਼ ਮੇਗਰੋ ਪੀਟੀ ਐ ਕੰਮ ਹੋ ਰਿਹਾ ਫਰੋਤੀਆਂ ਦਾ ਇੰਨਾ ਭਾਰੀ ਜ਼ੋਰ ਹੈ ਕੋਈ ਇਨਵੈਸਟਰ ਡਰਦਾ ਪੰਜਾਬ ਚ ਆ ਜਾ ਜਿਹੜੇ ਲੋਕ ਪੰਜਾਬ ਚ ਜਿਨ੍ਹਾਂ ਦੀ ਇਨਵੈਸਟਮੈਂਟਸ ਵੀ ਹੈ ਉਹ ਵੀ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ ਤਾਂ ਇੱਕ ਚੀਫ ਮਿਨਿਸਟਰ ਇਸ ਤੇ ਉਹ ਵੀ ਬੈ ਸਮਝਦਾ ਕਿ ਚੀਫ ਮਿਨਿਸਟਰ ਉਸ ਪੋਜੀਸ਼ਨ ਤੇ ਨਹੀਂ ਸਿੱਧ ਜਸ ਚੀਫ ਮਿਨਿਸਟਰ ਉਹ ਜਸ ਪੋਜੀਸ਼ਨ ਚ ਆ ਕੇ ਲੈ ਆ ਦੇਣਾ ਚਾਹੀਦਾ आई थिंक सो देयर वाज समथिंग सीरियसली दो थैंक यू काल्दा जेड़ा ओना दा एटीट्यूड सी इट शोड ही वाज नॉट इन अ नॉर्मल पोजीशन मेनू नॉर्मली सी जा एब नॉर्मल जा पड़ रहे हो ਤੁਸੀਂ ਵੇਖੋ ਕਿਸ ਕਿਸਮ ਦਾ ਬਿੱਲ ਆਇਆ 플ੌਟ ਲੀਗਲ ਕਰਤੇ ਨੇ ਕੌਲੀ ਲੀਗਲ ਤੋਂ ਇਸ ਕਿਸਮ ਦੇ ਕਾਨੂੰਨ ਨੇ ਜੋ ਅੱਜ ਵੀ ਅਸੀਂ ਬਹੁਤ سارے ਇਸ ਕਿਸਮ ਦੇ ਮਸਲੇ ਕਾਮਾਂਗੇ ਚਲੋ ਇਹ ਜੋ ਮਰਜ਼ੀ ਕਰਦੇ ਰਾਂ ਇਹੀ ਇਹ ਕਾਰਨ ਬਣਿਆ ਜੋ ચીਫ ਮਿਨਿਸਟਰ ਦਾ ਇਹ ਤੌਰ ਤਰੀਕਾ ਇਹਨਾਂ ਦੀ ਜਿਹੜੀ ਭਾਸ਼ਾ ਹੈ ਇਹਨਾਂ ਦਾ ਜਿਹੜਾ ਕੰਡਕਟ ਹੈ ਹਾਊਸ ਦੇ ਵਿੱਚ ਤੇ ਆਊਟ ਆਫ ਹਾਊਸ ਉਹਦਾ ਕਾਰਨ ਨਹੀਂ ਬਣਿਆ ਕਿ 92 ਤੋਂ ਬੱਤੀਆਂ ਧਿਆ ਜੇ ਇਹਨਾਂ ਨੂੰ ਅਜੇ ਵੀ ਨਹੀਂ ਸਮਝ ਆਂਦੀ ਤੁਸੀਂ ਵੈਲਕਮ ਕਰਾਂਗੇ ਕਿ ਤੁਸੀਂ ਇਸ ਤਰ੍ਹਾਂ ਹੀ ਕੰਟੀਨਿਊ ਕਰੋ ਆਂ ਦੇ ਟਾਈਮ ਦੇ ਵਿੱਚ ਇਹ ਬੱਤੀਆਂ ਤੋਂ ਦਸਾਂ ਬਰਾਤੇ ਰਹਿ ਜਾਣ ਅੱਛਾ ਭਾਜਪਾ ਏਐਸਆਈ ਬੋਰਡ ਸਿੰਘ ਦਾ ਮਸਲਾ ਬੜਾ ਉੱਠਿਆ ਸੀਗਾ स्पीकर ਕਲ ਬੈਕਆਊਟ ਕਰਕੇ ਨਹੀਂ ਕਹਿੰਦੇ ਮੈਂ ਤਾਂ ਕੱਲੀ ਰਿਪੋਰਟ ਕਰਕੇ ਕੈਨਸਲ ਪ੍ਰੋਗਰਾਮ ਦੇਖੋ ਅੱਜ ਇਸ ਚੀਕਸ ਇੱਕ ਰੂਟ ਵਿੱਚ ਸਪੀਕਰ ਸਾਹਿਬ ਨਾਲ ਗੱਲ ਕਰਾਂਗਾ ਸਪੀਕਰ ਸਾਹਿਬ ਇਹਦੇ ਵਿੱਚ ਖੁਦ ਡਿਸੀਜਨ ਨਹੀਂ ਲੈ ਸਕਦੇ ਕਿਉਂਕਿ ਸਪੀਕਰ ਸਾਹਿਬ ਨੇ ਸਾਰੇ ਹਾਊਸ ਨੂੰ ਕੰਪਿਟੈਂਸ ਦੇ ਲਿਆ ਇਹ ਯੂਨੀਨਮਸ ਫੈਸਲਾ ਜਿਹੜਾ ਹੈ ਬੋਰ ਸਿੰਘ ਵਾਲਾ ਇਹ ਹਾਊਸ ਨੇ ਕੀਤਾ ਉਸ ਤੋਂ ਬਾਅਦ ਸਪੀਕਰ ਸਾਹਿਬ ਦੇ ਹੱਥੇ ਵਿੱਚ ਨਹੀਂ ਰਹਿ ਗਿਆ ਇਹ ਜੋ ਕੁਝ ਵੀ ਕੀਤਾ ਇਹ ਗਿਆ ਸਮਝੋ ਅਨਕਨਸਟੀਟਿਊਸ਼ਨ ਹੈ ਸਪੀਕਰ ਸਾਹਿਬ ਨੂੰ ਜਨਾਚਰ ਹਾਊਸ ਨੂੰ ਕੰਫੀਡੈਂਸੀ ਨਹੀਂ ਸੀ ਲੈ ਸਾਡੇ ਕੰਮ ਨਹੀਂ ਸ਼ਿਕਾਰ ਚਾਹਤੇ ਅੱਜ ਮੈਂ ਪੁਆਇੰਟ ਚੁੱਕਾਂਗਾ ਸਪੀਕਰ ਸਾਹਿਬ ਕੋ ਕਿ ਸਪੀਕਰ ਸਾਹਿਬ ਤੁਹਾਡੇ ਕੋਈ ਬਾਵਰ ਹੈ ਇੱਕ ਵਾਰ ਤੁਸੀਂ ਸਾਰੇ ਹਾਊਸ ਦਾ ਓਪੀਨੀਅਨ ਲੈ ਕੇ ਉਹਨਾਂ ਨੂੰ ਸ਼ਰਮ ਸ਼ੰਤੀ ਨਾਲ ਕੰਮ ਕੀਤਾ ਹਾਊਸ ਦੇ ਕੋਲੇ ਤਾਕਤ ਹੈ ਤੁਹਾਡੇ ਕੋਲ ਹੁਣ ਤਾਕਤ ਨਹੀਂ ਰਹੇਗੀ ਕੱਲ ਤੁਸੀਂ ਜੋ ਜਿਸਨ ਡੀਜੀਪੀ ਨੂੰ ਸਮਨ ਕੀਤਾ ਉਸ ਤੋਂ ਬਾਅਦ ਵੀ ਆਪਰੇ ਆਪ ਹੀ ਫਿਰ ਹਾਊਸ ਫਿਰ ਹਾਊਸ ਤੇ ਕੋਲੋਂ ਸਰਵ ਸੰਪਤੀ ਕਰਵਾਉਂਦਾ ਕਿ ਫਿਰ ਆਪਣੇ ਆਪ ਹੀ ਕਰ ਲੈਂਦੇ ਉਹਨਾਂ ਦੀ ਆਡੀਓ ਵੀ ਇਹਨਾਂ ਦੀ ਸਾਡੀ ਵੀਰਲ ਹੋ ਰਹੀ ਆ ਉਹ ਸੁਖपाल ਸਿੰਘ ਖਹਿਰਾ ਵੱਲੋਂ ਵੀ ਚੱਕੀ ਜਾ ਰਹੀ ਹੈ ਉਹ ਚੀਜ਼ਾ ਦੇਖੋ ਜਿਹੜੀ ਇਹ ਚੀਜ਼ਾਂ ਨੇ ਕਿ ਕੱਲ ਪ੍ਰੋਪਰਟੀਸ਼ਨ ਲੈ ਕਿ ਵੀ ਤਨਖੀ ਜਿਹੜੀ ਜਿਹੜੀ ਐਨਓਸੀ ਦਾ ਬਿੱਲ ਪਾਸ ਹੋਇਆ ਉਸ ਤੋਂ ਬਾਅਦ ਵੀ ਤੁਹਾਡਾ ਕੁਦਨੇ ਕਿ ਤੱਕ ਕਲਕੀ علاوہ ਵੀ ਤੁਹਾਡੇ ਇਲਾਕੇ ਵੀ ਹੋਈ ਹੈ ਤੁਸੀਂ ਦੇਖੋ ਤਲਕੀ ਤਾਂ ਆਤਮ ਮਜਬੂਰ ਹੈ ਇਹਨਾਂ ਦਾ ਸੀਐਮ ਜਿਹੜਾ ਤੁਹਾਨੂੰ ਮੈਂ ਦੱਸਿਆ ਹੀ ਵਾਸ ਨਾਟ ਨਾਰਮਲ ਪੰਜਾਬ ਦੇ ਲੋਕ ਅੰਡਰਸਟੈਂਡ ਕਰਦੇ ਹੋਣ ਕਿ ਮੈਂ ਕਹਿਣਾ ਕੀ ਚਾਹੁੰਦਾ ਕੋਈ ਨਾਰਮਲ ਬੰਦੇ ਨਾਲ ਤੇ ਬਹਿਸ ਹੋ ਸਕਦੀ ਹੈ ਅਬਨਾਰਮਲ ਨਾਲ ਕੀ ਕਰੀਏ ਦੇਖੋ ਪਹਿਲੀ ਵਾਰ ਨਹੀਂ ਲੰਚ ਤੋਂ ਪਹਿਲੇ ਠੀਕ ਠਾਕ ਸੀ ਲੰਚ ਤੋਂ ਬਾਅਦ ਮੈਨੂੰ ਨਹੀਂ ਪਤਾ ਇਹਨਾਂ ਨੂੰ ਕੀ ਹੋਇਆ ਉਹ ਸਾਰਾ ਪੰਜਾਬ ਬਹੁਤ ਚੰਗੀ ਤਰ੍ਹਾਂ ਇਹਨਾਂ ਦੇ ਤੌਰ ਤਰੀਕੇ ਇਹਨਾਂ ਦੇ ਜੈਸਚਰਸ ਇਹਨਾਂ ਦਾ ਜਿਹੜਾ ਆਪੋਜੀਸ਼ਨ ਨੂੰ ਧਮਕਾਉਣ ਦਾ ਢੰਗ ਹੈ ਟਰੰਗ ਦਾ ਢੰਗ ਹੈ ਜੀ ਉਹ ਜਿਹੜਾ ਹੈ ਲੋਕਾਂ ਨੇ ਵੇਖ ਹੀ ਲਿਆ ਮੈਂ ਤੁਹਾਨੂੰ ਦੱਸਿਆ 92 ਤੋਂ ਬਤੀਆਂ ਤੇ ਆ ਗਏ ਨੇ ਬਤੀਆਂ ਤੋਂ ਦੱਸਾ ਭਰਾ ਤੇ ਤੁਰ ਜਾ ਅੱਜ ਆਖਰੀ ਦਿਨ ਹੈ ਤੁਸੀਂ ਬੀਐਸ ਦੀ ਮੀਟਿੰਗ ਦੇ ਦਿਨ ਬਤਾਉਣ ਦੀ ਗੱਲਬਾਤ ਕਰੋ ਕਿ ਦਿਨ ਬਤਾਓ ਤੁਸੀਂ ਸਮਝਦੇ ਹੋ ਇਹਨਾਂ 'ਚ ਤਾਕਤ ਹੈ ਇਹਨਾਂ ਕੋਲ ਫੇਸ ਕਰਨ ਦੀ ਤਾਕਤ ਹੀ ਹੈ ਜੀ ਇਹ ਭੱਜਣਾ ਚਾਹੁੰਦੇ ਤੇ ਕਨਸਟੀਟਿਊਸ਼ਨਲ ਮਜਬੂਰੀ ਹੈ 6 ਮਹੀਨਿਆਂ ਦੇ ਵਿੱਚ ਹਾਊਸ ਪਿਛਲੀ ਵਾਰ ਮਾਰਚ ਵਿੱਚ ਮਿਲਿਆ ਸੀ ਸਤੰਬਰ ਤੱਕ ਇਹਨਾਂ ਦੀ ਮਜਬੂਰੀ ਬਣ ਗਈ ਹੈ ਇਹ ਤੇ ਜੇ ਇਹਨਾਂ ਦਾ ਵਸ ਚੱਲਦਾ ਤੇ 1 ਘੰਟਾ ਵੀ ਇਹਨਾਂ ਹਾਊਸ ਲਈ ਸੀ ਤੇ ਠੀਕ ਹੈ ਜੀ ਨੇ ਕਨਵੀਨ ਇਹਨਾਂ ਦੀ ਇੱਕ ਕਨਸਟੀਟਿਊਸ਼ਨਲ ਮਜਬੂਰੀ ਹੈ ਜਿੰਨੇ ਕਿ ਸੁਣਵਾਈਏ ਤੇ ਜੇ ਤੇ ਸਪੀਕਰ ਵਿਧਾਨ ਸਭਾ ਇੱਕ ਐਸੇ ਹੀ ਵਾਸਤੇ ਹਣੀ ਕੱਢਦਾ ਫਿਰਦਾ ਸਾਰੇ ਹਾਊਸ ਨੂੰ ਬੇਨਤੀ ਕਰਦਾ ਤਾਂ ਉਹਦੀ ਬੇਨਤੀ ਕਬੂਲੀ ਨਹੀਂ ਜਾਂਦੀ। ਤੁਸੀਂ ਵੇਖੋ ਉੱਥੇ ਆਮ ਸਧਾਰਨ ਪੰਜਾਬੀ ਦਾ ਕੀ ਹਾਲ ਹੈ? ਕੀ ਐਸੇ ਪੰਜਾਬ ਦਾ ਸਾਰਾ ਕਿਸਾਨ ਬਾਰਡਰਾਂ ਤੇ ਬੈਠਾ ਹੈ? ਕਿਸੇ ਨੇ ਵੇਖੋ ਕੰਨ ਟੂ ਅਨਫੋਰਚਿਊਟ ਗੱਲ ਹੈ। ਡੈਮੋਕ੍ਰੇਸੀ ਦੇ ਵਿੱਚ ਸਪੈਸ਼ਲੀ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਈ ਦੇ ਵਿੱਚ ਜਿਹੜਾ ਨੀਡ ਆਫ ਦੀ ਆਪੋਜੀਸ਼ਨ ਹੁੰਦਾ ਹੈ ਉਸ ਨੂੰ